ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਗੱਲ ਦੱਸੂੰਗਾ। ਇਸ ਦੇ ਬਾਰੇ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕੀਤੀ ਆ, ਪਰ ਮੈਨੂੰ ਇਹ ਵੀਡੀਓ ਦੁਬਾਰਾ ਬਣਾਉਣੀ ਪੈ ਰਹੀ ਆ ਕਿਉਂਕਿ ਉਹ ਵੀਡੀਓ ਸ਼ਾਇਦ ਬਹੁਤ ਸਾਰੀ ਆਡੀਅੰਸ ਕੋਲ ਨਹੀਂ ਪਹੁੰਚ ਸਕੀ। ਮੈਂ ਆਪਣੇ ਕੰਮ ਤੋਂ ਬਾਅਦ ਜਾਂ ਪਹਿਲਾਂ ਨਾ ਦੋ ਤਿੰਨ ਘੰਟੇ ਊਬਰ ਕਰ ਲੈਂਦਾ ਹੁੰਦਾ, ਜਾਂ ਫਿਰ ਕਦੇ ਵੀਕਐਂਡ 'ਤੇ ਜਾਂ ਕਿਸੇ ਛੁੱਟੀ ਵਾਲੇ ਦਿਨ ਮੈਂ ਊਬਰ ਕਰਦਾ। ਅਤੇ ਇੱਕ ਦਿਨ ਨਾ ਮੈਂ ਊਬਰ ਕਰਕੇ ਘਰ ਨੂੰ ਵਾਪਸ ਜਾ ਰਿਹਾ ਸੀ ਅਤੇ ਗੱਡੀ ਦੇ ਵਿੱਚ ਪੈਟਰੋਲ ਘੱਟ ਸੀ ਅਤੇ ਮੈਂ ਸੋਚਿਆ ਚੱਲ ਇੱਕ ਵਾਰ ਮੈਂ ਗੈਸ ਸਟੇਸ਼ਨ 'ਤੇ ਰੁਕ ਕੇ ਪੈਟਰੋਲ ਪਵਾ ਲੈਂਦਾ। ਮੈਂ ਖੜ੍ਹਾ ਹੀ ਸੀ ਅਤੇ ਮੈਂ ਊਬਰ ਬੰਦ ਕਰਨ ਲੱਗਿਆ ਨਾ, ਤਾਂ ਮੈਨੂੰ ਇੱਕ ਰਾਈਡ ਆਈ, ਇੱਕ ਰਾਈਡ ਦੀ ਰਿਕੁਐਸਟ ਆਈ। ਇਹ ਰਾਈਡ ਦੀ ਰਿਕੁਐਸਟ ਸੀ ਨਾ brampton ਹੋਸਪਿਟਲ ਤੋਂ। ਅਤੇ ਮੈਂ ਪਹਿਲਾਂ ਤਾਂ ਇਹ ਸੋਚਿਆ ਕਿ ਵੀ ਛੱਡ, ਹੁਣ ਕੀ ਕਰਨਾ ਹੈ ਨਾ, ਹੁਣ ਆਪਾਂ ਘਰੇ ਜਾਂਦੇ ਹਾਂ, ਘਰੇ ਜਾ ਕੇ ਰੈਸਟ ਕਰਦੇ ਹਾਂ ਆਰਾਮ ਨਾਲ। ਪਰ ਮੈਨੂੰ ਨਾ ਇੱਕ ਵਾਰ ਫੀਲ ਹੋਇਆ ਕਿ ਨਹੀਂ, ਚੱਲ ਕੋਈ ਗੱਲ ਨਹੀਂ, ਇਹ ਲਾਸਟ ਰਾਈਡ ਪੂਰੀ ਕਰ ਲਾਂ ਕਿ ਸ਼ਾਇਦ ਹੋਸਪਿਟਲ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ ਜਾਂ ਐਮਰਜੈਂਸੀ ਆਉਣਾ ਜਾਣਾ ਹੋਵੇ, ਤਾਂ ਮੈਂ ਉਹ ਰਾਈਡ ਕੈਂਸਲ ਨਹੀਂ ਕੀਤੀ। ਅਤੇ ਉੱਪਰੋਂ ਉਹ ਰਾਈਡ ਵੀ ਇੱਕ ਪੰਜਾਬੀ ਕੁੜੀ ਦੀ ਸੀ। ਪੰਜਾਬੀ ਕੁੜੀ, ਉਸ ਦਾ ਨਾਮ ਮੈਂ ਇਸ ਵੀਡੀਓ ਦੇ ਵਿੱਚ ਅਸਲ ਦੇ ਵਿੱਚ ਰੀਅਲ ਨਾਮ ਨਹੀਂ ਲੈਣਾ ਚਾਹੁੰਦਾ, ਅਤੇ ਆਪਾਂ ਚਲੋ ਇੱਕ ਗੱਲ ਕਰ ਲਓ ਕਿ ਅਮਨਪ੍ਰੀਤ ਨਾਮ ਦੀ ਇੱਕ ਕੁੜੀ ਦੀ ਰਿਕੁਐਸਟ ਆਈ ਸੀ ਅਤੇ ਮੈਂ ਉਹਨੂੰ ਪਿਕ ਕਰਨ ਹੋਸਪਿਟਲ ਦੇ ਵਿੱਚ ਚਲਾ ਗਿਆ। ਹੋਸਪਿਟਲ ਸਿਰਫ ਉੱਥੋਂ ਦੋ ਤਿੰਨ ਮਿੰਟ ਦੂਰ ਸੀ ਉਸ ਗੈਸ ਸਟੇਸ਼ਨ ਤੋਂ। ਅਤੇ ਜਦੋਂ ਮੈਂ ਉਸ ਗੈਸ ਸਟੇਸ਼ਨ ਤੋਂ ਹੋਸਪਿਟਲ ਦੇ ਰਸਤੇ ਪਹੁੰਚਿਆ, ਮੈਨੂੰ ਜਿਹੜਾ ਪਹਿਲਾ ਡੋਰ ਪਿਆ ਨਾ, ਮੈਂ ਉੱਥੇ ਚਲਾ ਗਿਆ, ਕਿਉਂਕਿ ਐਗਜ਼ੈਕਟ ਲੋਕੇਸ਼ਨ ਸ਼ੋਅ ਨਹੀਂ ਹੋ ਰਹੀ ਸੀ ਕਿ ਉਹਦੀ ਕੁੜੀ ਦੀ ਜਾਂ ਫਿਰ ਜਿੱਥੋਂ ਉਹਨੇ ਬੁੱਕ ਕਰਵਾਈ ਹੈ ਅਸਲੀ ਲੋਕੇਸ਼ਨ ਕੀ ਆ। ਅਤੇ ਮੈਂ ਉੱਥੇ ਜਾ ਕੇ ਦੇਖਿਆ ਕਿ ਹਾਂ, ਉਸ ਹੋਸਪਿਟਲ ਦੇ ਨਾ ਘੱਟ ਤੋਂ ਘੱਟ ਚਾਰ ਪੰਜ ਗੇਟ ਨੇ, ਤਾਂ ਮੈਂ ਉਹਨਾਂ ਦੇ ਵਿੱਚੋਂ ਇੱਕ 'ਤੇ ਚਲਾ ਗਿਆ ਅਤੇ ਮੈਂ ਵੇਟ ਕੀਤੀ ਅਤੇ ਮੈਂ ਨਾ ਮੈਸੇਜ ਕੀਤਾ, ਮੈਸੇਜ ਦਾ ਮੈਨੂੰ ਕੋਈ ਰਿਪਲਾਈ ਨਹੀਂ ਆਇਆ ਹੈਗਾ। ਫਿਰ ਜਦੋਂ ਮੈਂ ਕਾਲ ਕੀਤੀ, ਕਾਲ ਦੇ ਵਿੱਚੋਂ ਉਹ ਕੁੜੀ ਨਾ ਰੋਣ ਲੱਗ ਗਈ, ਕਹਿੰਦੀ ਵੀਰੇ ਤੁਸੀਂ ਕਿੱਥੇ ਹੋ, ਛੇਤੀ ਆ ਜਾਓ। ਬੋਲਿਆ ਤਾਂ ਹੈਗਾ, ਪਰ ਬੋਲਣ ਦੇ ਨਾਲ ਨਾਲ ਨਾ ਉਹ ਚੀਕਾਂ ਮਾਰ ਮਾਰ ਕੇ ਰੋ ਰਹੀ ਸੀ। ਅਤੇ ਇੱਕ ਵਾਰ ਤਾਂ ਨਾ ਮੈਂ ਉੱਥੋਂ ਡਰ ਗਿਆ ਕਿ ਹਾਂ, ਹਰੇਕ ਬੰਦੇ ਦਾ ਦਿਲ ਐਡਾ ਵੱਡਾ ਨਹੀਂ ਹੁੰਦਾ ਨਾ ਕਿ ਹਾਂ ਕਿਸੇ ਨੂੰ ਪ੍ਰੋਬਲਮ ਦੇ ਵਿੱਚ ਦੇਖ ਸਕੇ। ਅਤੇ ਮੈਨੂੰ ਇਹ ਸੀ ਕਿ ਜੇ ਮੈਂ ਉਹਨਾਂ ਨੂੰ ਪਿਕ ਕਰ ਲਿਆ ਤਾਂ ਸ਼ਾਇਦ ਮੇਰੇ 'ਚ ਇੰਨੀ ਹਿੰਮਤ ਨਾ ਹੋਵੇ, ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੋਈ ਤਾਂ ਮੈਂ ਸੰਭਾਲ ਸਕਾਂ। ਮੈਂ ਇੱਕ ਵਾਰ ਤਾਂ ਸੋਚਿਆ ਕਿ ਰਾਈਡ ਮੈਂ ਕੈਂਸਲ ਕਰਦਾ, ਪਰ ਫਿਰ ਫਿਰ ਉਹੀ ਗੱਲ ਮੇਰੇ ਦਿਮਾਗ 'ਚ ਆਈ ਕਿ ਹਾਂ, ਆਪਣੀ ਪੰਜਾਬੀ ਕੋਈ ਭੈਣ ਹੈ ਨਾ, ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ, ਤਾਂ ਸ਼ਾਇਦ ਮੈਨੂੰ ਰਾਈਡ ਕੈਂਸਲ ਨਹੀਂ ਕਰਨੀ ਚਾਹੀਦੀ, ਮੈਨੂੰ ਪਿਕ ਕਰਕੇ ਜਾਣਾ ਹੀ ਚਾਹੀਦਾ। ਅਤੇ ਇੰਨੇ ਦੇ ਵਿੱਚ ਕੀ ਹੋਇਆ, ਅਤੇ ਇੰਨੇ ਦੇ ਵਿੱਚ ਕੀ ਹੋਇਆ, ਰਾਈਡ ਨਾ ਆਪਣੇ ਆਪ ਕੈਂਸਲ ਹੋ ਗਈ। ਕੈਂਸਲ ਹੋਣ ਤੋਂ ਬਾਅਦ ਰਾਈਟ ਅਵੇ ਫਿਰ ਫਿਰ ਸੇਮ ਰਾਈਡ ਮੈਨੂੰ ਆ ਗਈ ਅਤੇ ਮੈਂ ਪਿਕ ਕਰ ਲਈ, ਕਿਉਂਕਿ ਮਨ ਬਣਾਇਆ ਹੋਇਆ ਸੀ ਕਿ ਹਾਂ ਨਹੀਂ ਮੈਂ ਹੈਲਪ ਕਰਨੀ ਆ, ਮੈਂ ਪਿਕ ਕਰਕੇ ਮੈਂ ਜਿੱਥੇ ਵੀ ਉਹਨਾਂ ਨੂੰ ਡਰੋਪ ਕਰਨਾ ਮੈਂ ਜ਼ਰੂਰ ਕਰੂੰਗਾ, it's okay, ਸ਼ਾਇਦ ਉਹਨਾਂ ਨੂੰ ਹੈਲਪ ਦੀ ਲੋੜ ਹੋਵੇ। ਅਤੇ ਐਵੇਂ ਕਰਦੇ ਕਰਦੇ ਨਾ ਉਹ ਮੈਨੂੰ ਉਹਦਾ ਮੈਨੂੰ ਦੁਬਾਰਾ ਦੁਬਾਰਾ ਮੈਨੂੰ ਉਹਦੀ ਕਾਲ ਆਈ ਕਿ ਹਾਂ, ਕਹਿੰਦੀ ਮੈਂ ਉਹ ਡੋਰ ਤੁਹਾਨੂੰ ਪਤਾ ਨਹੀਂ ਸੀ, ਕਹਿੰਦੀ ਮੈਂ ਡੋਰ ਦੇ ਬਾਹਰ ਬੈ ਬਾਹਰ ਬੈਠੀ ਹਾਂ ਇੱਕ ਟੇਬਲ 'ਤੇ, ਜਲਦੀ ਆ ਜਾਓ। ਮੈਂ ਪਹਿਲੇ ਗੇਟ ਤੋਂ ਬਾਅਦ ਦੂਜੇ 'ਤੇ ਗਿਆ, ਦੂਜੇ ਤੋਂ ਬਾਅਦ ਤੀਜੇ 'ਤੇ ਗਿਆ, ਜਾਂਦੇ ਜਾਂਦੇ ਪੰਜਵੇਂ ਗੇਟ 'ਤੇ ਜਦੋਂ ਮੈਂ ਪਹੁੰਚਿਆ ਤਾਂ ਇੱਕ ਕੁੜੀ ਨਾ ਬਾਹਰ ਜਿਹੜਾ ਇੱਕ ਟੇਬਲ ਲੱਗਿਆ ਹੁੰਦਾ ਜਿਹਦੇ ਤਿੰਨ ਚਾਰ ਬੰਦੇ ਬੈਠ ਸਕਦੇ ਨੇ, ਇੱਕ ਬੈਂਚ ਲੱਗਿਆ ਹੁੰਦਾ, ਉਹਦੇ ਉੱਤੇ ਨਾ ਪਈ ਸੀ। ਉਹ ਪਈ ਉੱਥੇ ਰੋ ਰਹੀ ਸੀ ਚੀਕਾਂ ਮਾਰ ਮਾਰ ਕੇ। ਅਤੇ ਮੈਂ ਗੱਡੀ ਰੋਕੀ ਹੈ ਨਾ, ਅਤੇ ਮੈਂ ਉਹਨੂੰ ਕਿਹਾ ਕਿ ਇਹੀ ਮੇਰੀ ਗੱਡੀ ਆ, ਵੀ ਆ ਜਾ ਹੈ ਨਾ, ਮੈਂ ਉਹਨੂੰ ਦੱਸਿਆ। ਅਤੇ ਉਹ ਨਾ ਉੱਠ ਕੇ ਆਈ, ਟਾਕੀ ਖੋਲ੍ਹੀ, ਖੋਲ੍ਹ ਕੇ ਗੱਡੀ ਦੀ ਪਿੱਛੇ ਸੀਟ 'ਤੇ ਪੈ ਕੇ ਫੇਰ ਰੋਣ ਲੱਗ ਗਈ। ਅਤੇ ਮੈਂ ਖੁਦ ਵੀ ਡਰਿਆ ਹੋਇਆ ਸੀ ਨਾ ਕਿ ਹਾਂ ਵੀ ਕੀ ਗੱਲ ਹੋ ਗਈ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਕੀ ਗੱਲ, ਠੀਕ ਆ ਤੂੰ, ਸਭ ਸਹੀ ਆ? ਅਤੇ ਉਹ ਮੈਨੂੰ ਕਹਿੰਦੀ ਕਿ ਹਾਂ, ਕਹਿੰਦੀ ਮੈਂ ਬਿਲਕੁਲ ਵੀ ਠੀਕ ਨਹੀਂ, ਮੈਂ ਸਵੇਰੇ ਚਾਰ ਵਜੇ ਦੀ ਹੋਸਪਿਟਲ ਆਈ ਹੋਈ ਹਾਂ, ਇੱਥੇ ਕਦੋਂ ਦੀ ਵੇਟ ਕਰ ਰਹੀ ਹਾਂ, ਐਮਰਜੈਂਸੀ ਦੀ ਲਾਈਨ ਦੇ ਵਿੱਚ ਲੱਗੀ, ਕਿਸੇ ਨੇ ਮੇਰਾ ਕੋਈ ਹੱਲ ਨਹੀਂ ਕੀਤਾ। ਮੈਂ ਡਾਕਟਰ ਕੋਲੋਂ ਡਾਕਟਰ ਕੋਲ ਗਈ, ਡਾਕਟਰ ਨੇ ਮੈਨੂੰ ਇਹ ਜਵਾਬ ਦਿੱਤਾ ਕਿ ਹਾਂ ਘਰੇ ਜਾ ਕੇ ਦਰਦ ਦੀ ਗੋਲੀ ਲੈ ਕੇ ਸੌਂ ਜਾ। ਅਤੇ ਫਿਰ ਕੀ ਹੋਇਆ, ਉਹ ਕੁੜੀ ਕਹਿੰਦੀ ਮੈਂ ਹੁਣ ਕੀ ਕਰਾਂ, ਇੱਥੇ ਨਾ ਮੇਰਾ ਕੋਈ ਦੋਸਤ ਆ ਨਾ ਕੋਈ ਰਿਸ਼ਤੇਦਾਰ ਆ, ਅਤੇ ਮੈਂ ਹੁਣ ਕਿਹਦੇ ਕੋਲ ਜਾਵਾਂ, ਸਵੇਰੇ ਚਾਰ ਵਜੇ ਦੀ ਮੈਂ ਐਵੇਂ ਹੀ ਭਟਕ ਰਹੀ ਹਾਂ ਅਤੇ ਦਰਦ ਬਹੁਤ ਜ਼ਿਆਦਾ ਹੋ ਰਿਹਾ, ਪਰ ਹੁਣ ਮੇਰੇ ਕੰਟਰੋਲ 'ਚ ਨਹੀਂ ਹੈਗਾ, ਤੁਸੀਂ ਮੈਨੂੰ ਘਰੇ ਡਰੋਪ ਕਰ ਦਿਓ, ਪਰ ਜੇ ਕੋਈ ਸਲਾਹ ਹੈਗੀ ਆ ਨਾ ਮੈਨੂੰ ਪਲੀਜ਼ ਦੱਸ ਦਿਓ। ਅਤੇ ਉਹ ਕੁੜੀ ਦੱਸ ਵੀ ਰਹੀ ਅਤੇ ਰੋ ਵੀ ਰਹੀ ਹੈ ਨਾ, ਇੱਕ ਤਰ੍ਹਾਂ ਦਾ ਦਿਲ ਪਸੀਜ ਜੇ ਗਿਆ ਉਸ ਟਾਈਮ। ਫਿਰ ਉਸੇ ਸਮੇਂ ਨਾ ਮੈਨੂੰ ਯਾਦ ਆਇਆ ਕਿ ਹਾਂ ਉਸ ਹੋਸਪਿਟਲ ਦੇ ਕੋਲ ਇੱਕ ਪਲਾਜ਼ਾ ਪੈਂਦਾ, ਉਹ ਪਲਾਜ਼ੇ ਦੇ ਵਿੱਚ ਇੱਕ ਦੇਸੀ ਅਰਜੈਂਟ ਕੇਅਰ ਕਲੀਨਿਕ ਆ ਅਤੇ ਉੱਥੇ ਆਪਾਂ ਬਿਨਾਂ ਅਪੁਆਇੰਟਮੈਂਟ ਤੋਂ ਜਾ ਸਕਦੇ ਹਾਂ। ਪਰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਦੀ ਵੀ ਉਹੀ ਗੱਲ ਸੀ ਕਿ ਅਪੁਆਇੰਟਮੈਂਟ ਬੁੱਕ ਕਰਾਓ, ਨਹੀਂ ਤੁਹਾਨੂੰ ਐਂਟਰ ਨਹੀਂ ਹੋਣ ਦੇਣਾ। ਉੱਪਰੋਂ ਉਹ ਟਾਈਮ ਸੀ ਕਰੋਨਾ ਵੇਲੇ ਦਾ, ਜਿੱਥੇ ਕੋਈ ਬੰਦਾ ਸਿੱਧਾ ਅੰਦਰ ਜਾ ਕੇ ਨਹੀਂ ਕਹਿ ਸਕਦਾ ਕਿ ਹਾਂ ਮੈਨੂੰ ਪ੍ਰੋਬਲਮ ਹੈ, ਦਰਦ ਹੋ ਰਿਹਾ। ਉਹ ਗੇਟ ਖੋਲ੍ਹਦੇ ਹੀ ਉਸ ਵਾਸਤੇ ਸੀ ਜਿਸ ਦੀ ਅਪੁਆਇੰਟਮੈਂਟ ਬੁੱਕ ਹੋਵੇ। ਅਤੇ ਰਾਈਟ ਅਵੇ ਉੱਥੇ ਹੋਸਪਿਟਲ ਦੇ ਮੈਂ ਜਿਹੜਾ ਕਲੀਨਿਕ ਸੀ, ਕਲੀਨਿਕ ਕੋਲ ਲੈ ਕੇ ਗਿਆ ਅਤੇ ਉਨ ਉਸ ਕੁੜੀ ਨੇ ਨਾ ਜਦੋਂ ਕਾਲ ਕੀਤੀ ਕਿ ਅਪੁਆਇੰਟਮੈਂਟ ਬੁੱਕ ਕਰ ਦਿਉ, ਕਿਸਮਤ ਨਾਲ ਅਪੁਆਇੰਟਮੈਂਟ ਮਿਲ ਗਈ ਲਗਭਗ ਇੱਕ ਘੰਟੇ ਬਾਅਦ ਦੀ। ਉਹ ਵੀ ਚਲੋ ਕਹਿ ਸਕਦਾ ਕਿ ਹਾਂ ਵੀ ਚਲੋ ਠੀਕ ਆ ਮਿਲ ਗਈ, ਪਰ ਇੰਨੀ ਛੇਤੀ ਅਪੁਆਇੰਟਮੈਂਟ ਮਿਲਦੀ ਨਹੀਂ ਹੁੰਦੀ ਹੈਗੀ। ਪਰ ਸ਼ਾਇਦ ਉਹ ਕੁੜੀ ਠੀਕ ਨਹੀਂ ਸੀ, ਤਾਂ ਉਸ ਤੋਂ ਬਾਅਦ ਅਪੁਆਇੰਟਮੈਂਟ ਉਹਨਾਂ ਨੇ ਸੋਚਿਆ ਕਿ ਹਾਂ ਲੋੜ ਆ ਤਾਂ ਉਹਨੂੰ ਅਪੁਆਇੰਟਮੈਂਟ ਦੇ ਤੀ।
ਪੂਰਾ ਇੱਕ ਘੰਟਾ ਉਹ ਕੁੜੀ ਉੱਥੇ ਹੀ ਗੱਡੀ ਦੇ ਵਿੱਚ ਵਿਚਾਰੀ ਰੋਂਦੀ ਰਹੀ, ਬਿਲਕਦੀ ਰਹੀ। ਅਤੇ ਫਿਰ ਜਦੋਂ ਹੀ ਉਸਦਾ ਅਪੋਇੰਟਮੈਂਟ ਦਾ ਟਾਈਮ ਆਇਆ, ਕਿਸੇ ਨਾ ਕਿਸੇ ਤਰੀਕੇ, ਕਿਉਂਕਿ ਉਸ ਕੁੜੀ ਤੋਂ ਖੁਦ ਤੁਰਿਆ ਵੀ ਨਹੀਂ ਜਾ ਰਿਹਾ ਸੀ, ਉਹ ਇੰਨੀ ਜ਼ਿਆਦਾ ਪ੍ਰੋਬਲਮ ਦੇ ਵਿੱਚ ਸੀ, ਤਾਂ ਉਸ ਕੁੜੀ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਕਲੀਨਿਕ ਤੱਕ ਲੈ ਕੇ ਗਿਆ। ਕਲੀਨਿਕ ਤੋਂ ਬਾਅਦ ਅੱਗੇ ਜਿਹੜੀ ਉਹਨਾਂ ਦੀ ਸ਼ਾਇਦ ਕੋਈ ਨਰਸ ਹੋਊਗੀ ਹੈ ਨਾ, ਤਾਂ ਉਹ ਉਹਨੂੰ ਅੰਦਰ ਲੈ ਗਈ ਅਤੇ ਮੇਰਾ ਵੀ ਅੰਦਰ ਜਾਣਾ ਕੋਈ ਅਲਾਊਡ ਹੈਗਾ ਨਹੀਂ ਸੀ, ਕਿਉਂਕਿ ਸਿਰਫ ਇੱਕ ਬੰਦੇ ਨੂੰ ਹੀ ਅੰਦਰ ਲੈ ਕੇ ਜਾ ਰਹੇ ਸੀ। ਅਤੇ ਮੈਂ ਉਹਨੂੰ ਕਹਿ ਤਾ ਕਿ ਹਾਂ ਕਿ ਚੱਲ ਕੋਈ ਗੱਲ ਨਹੀਂ, ਤੂੰ ਜਾ, ਮੈਂ ਇੱਥੇ ਵੇਟ ਕਰਦਾ, ਪਰ ਜੇ ਇੱਥੇ ਜ਼ਿਆਦਾ ਟਾਈਮ ਲੱਗਣਾ ਮੈਨੂੰ ਦੱਸ ਦੇ ਇੱਕ ਵਾਰ। ਅਤੇ ਉਹ ਕੁੜੀ ਅੰਦਰ ਚਲੀ ਗਈ ਅਤੇ ਹੁਣ ਮੈਂ ਉਸ ਟਾਈਮ ਉੱਥੇ ਬੈਠਾ ਹੀ ਵੇਟ ਕਰ ਰਿਹਾ ਸੀ। ਘੱਟੋ ਘੱਟ ਸ਼ਾਇਦ ਘੰਟਾ ਤੋਂ ਡੇਢ ਘੰਟੇ ਮੈਂ ਉਹਦੀ ਉੱਥੇ ਵੇਟ ਕੀਤੀ। ਅਤੇ ਜਦੋਂ ਉਹ ਡੇਢ ਘੰਟੇ ਬਾਅਦ ਬਾਹਰ ਆਈ ਤਾਂ ਉਹਨੇ ਕਿਹਾ ਕਿ ਹਾਂ, ਡਾਕਟਰ ਨੇ ਉਹਨੂੰ ਕੁਛ ਪਾਣੀ ਦੇ ਵਿੱਚ ਮਿਲਾ ਕੇ ਕੋਈ ਦਵਾਈ ਦਿੱਤੀ ਜਿਹਦੇ ਨਾਲ ਉਹਦਾ ਦਰਦ ਘੱਟ ਹੋ ਗਿਆ, ਪਰ ਹਾਲੇ ਵੀ ਉਹ ਖੁਦ ਤੋਂ ਵੋਕ ਨਹੀਂ ਪ੍ਰੋਪਰ ਕਰ ਸਕਦੀ, ਵੀ ਐਟਲੀਸਟ ਉਹ ਕੁੜੀ ਰੋਣਾ ਬੰਦ ਕਰ ਗਈ। ਅਤੇ ਜਦੋਂ ਬਾਹਰ ਆਈ, ਡਾਕਟਰ ਨੇ ਉਹਨੂੰ ਦੱਸਿਆ ਕਿ ਹਾਂ ਕੁਛ ਅਲਟਰਾਸਾਊਂਡ ਵਗੈਰਾ ਹੋਣਾ ਹੁੰਦਾ, ਉਹ ਤਾਂ ਅਪੋਇੰਟਮੈਂਟ ਨੂੰ ਰਾਈਟ ਵੇ ਮਿਲੀ ਨਹੀਂ, ਉਹ ਉਹਨੂੰ ਅਗਲੇ ਦਿਨ ਦੀ ਮਿਲੀ ਅਪੋਇੰਟਮੈਂਟ। ਅਤੇ ਕੁਛ ਦਵਾਈਆਂ ਸੀ ਉਸਦੇ ਸਾਹਮਣੇ ਹੀ, ਕਲੀਨਿਕ ਦੇ ਸਾਹਮਣੇ ਨਾ ਸ਼ੋਪਰ ਡਰੱਗ ਮਾਰਟ, ਅਤੇ ਮੈਂ ਉਹਨੂੰ ਉੱਥੇ ਲੈ ਕੇ ਗਿਆ, ਉਹ ਕੁੜੀ ਨੇ ਦਵਾਈਆਂ ਲਈਆਂ ਅਤੇ ਮੈਂ ਉਸ ਤੋਂ ਬਾਅਦ ਉਹਨੂੰ ਉਸਦੇ ਘਰ ਛੱਡ ਕੇ ਆਇਆ। ਪਰ ਜਾਂਦੇ ਹੋਏ ਰਸਤੇ ਦੇ ਵਿੱਚ ਕੀ ਗੱਲ ਹੋਈ? ਰਸਤੇ ਦੇ ਵਿੱਚ ਇਹ ਗੱਲ ਹੋਈ ਕਿ ਉਹ ਕਹਿੰਦੀ, ਮੈਂ ਕਿਹਾ ਵੀ ਕੋਈ ਰੀਜ਼ਨ ਆ ਹੈ ਨਾ, ਕੋਈ ਪਾਸਟ ਕੋਈ ਐਵੇਂ ਦਾ ਕੋਈ ਕੋਈ ਗੱਲਬਾਤ ਹੋਈ ਆ ਜਿਹਦੇ ਕਰਕੇ ਐਵੇਂ ਦਰਦ ਹੋ ਰਿਹਾ? ਕਹਿੰਦੀ ਮੈਨੂੰ ਦਰਦ ਤਾਂ ਕਦੇ ਵੀ ਨਹੀਂ ਪਹਿਲਾਂ ਹੋਇਆ ਹੈਗਾ, ਪਰ ਕੁਛ ਮਹੀਨੇ ਪਹਿਲਾਂ ਕਹਿੰਦੀ ਮੈਂ ਸੁਸਾਈਡ ਅਟੈਂਪਟ ਕੀਤੀ ਸੀ। ਕਹਿੰਦੀ ਮੈਂ ਇਕੱਠੀਆਂ ਬਹੁਤ ਸਾਰੀਆਂ ਨੀਂਦ ਦੀਆਂ ਗੋਲੀਆਂ ਖਾ ਗਈ ਹਾਂ ਤਾਂ ਕਿ ਮੈਂ ਉਹ ਜੀਣਾ ਨਹੀਂ ਚਾਹੁੰਦੀ ਸੀ। ਮੈਂ ਕਿਹਾ ਵੀ ਕੋਈ ਰੀਜ਼ਨ? ਕਹਿੰਦੀ ਮੈਂ canada ਆਈ, canada ਆ ਕੇ ਲਾਈਫ ਇੰਨੀ ਕੁ ਜ਼ਿਆਦਾ ਸਟਰੈਸਫੁਲ ਹੋ ਗਈ, ਮੈਂ ਖੁਦ ਕਿਸੇ ਕੋਲ ਜਾ ਕੇ ਬੋਲ ਨਹੀਂ ਸਕਦੀ ਸੀ ਹੈ ਨਾ, ਮੇਰੇ 'ਚ ਇੰਨਾ ਕੋਨਫੀਡੈਂਸ ਹੀ ਨਹੀਂ ਸੀ ਕਿ ਮੈਂ ਕੁਛ ਆਪਣੇ ਆਪ ਤੋਂ ਇਕੱਲੀ ਕੁਛ ਕਰ ਸਕਾਂ। ਅਤੇ ਉੱਪਰੋਂ ਹੁਣ canada ਦੇ ਵਿੱਚ ਆ ਕੇ ਜਦੋਂ ਲੋਕ ਹੁਣ ਪੈਸੇ ਕਮਾ ਕਮਾ ਕੇ ਇੰਡੀਆ ਭੇਜ ਰਹੇ ਨੇ ਆਪਦੇ ਘਰਦਿਆਂ ਨੂੰ, ਕੋਈ ਰਿਸ਼ਤੇਦਾਰ ਦੱਸਦਾ, ਕੋਈ ਦੋਸਤ ਦੱਸਦਾ ਕਿ ਹਾਂ ਕਿਸੇ ਨੇ ਕੁਛ ਕਰ ਲਿਆ, ਕਿਸੇ ਨੇ ਕਿੰਨੇ ਲੱਖ ਭੇਜਤਾ, ਕਿਸੇ ਨੇ ਕੋਠੀ ਪਾ ਲਈ, ਕਿਸੇ ਨੇ ਗੱਡੀਆਂ ਲੈ ਲਈਆਂ, ਉਵੇਂ ਹੀ ਕਹਿੰਦੀ ਗੱਲਾਂ ਸੁਣਦੀ ਰਹੀ ਅਤੇ ਮੈਨ ਮੈਂ ਉਸ ਤੋਂ ਬਾਅਦ ਨਾ ਮੇਰਾ ਮਨ ਨਹੀਂ ਸੀ ਕਿ ਮੈਂ ਜੀਵਾਂ, ਅਤੇ ਕਹਿੰਦੀ ਮੈਂ ਸੁਸਾਈਡ ਅਟੈਂਪਟ ਕਰ ਲਈ। ਪਰ ਕਹਿੰਦੀ ਕਿਵੇਂ ਨਾ ਕਿਵੇਂ ਕਰਕੇ ਜਿਹੜੇ ਘਰ ਦੇ ਵਿੱਚ ਹੋਰ ਨਾਲ ਕੁੜੀਆਂ ਰਹਿੰਦੀਆਂ ਸੀ, ਉਹਨਾਂ ਨੇ ਮੈਨੂੰ ਕਿਵੇਂ ਨਾ ਕਿਵੇਂ ਕਰਕੇ ਐਂਬੂਲੈਂਸ ਬੁਲਾਈ ਅਤੇ ਹੋਸਪਿਟਲ ਚਲੀ ਗਈ, ਤਾਂ ਮੇਰੀ ਜਾਨ ਤਾਂ ਬਚ ਗਈ, ਪਰ ਸ਼ਾਇਦ ਉਸ ਚੀਜ਼ ਦਾ ਅਸਰ ਹੁਣ ਤੱਕ ਮੇਰੇ ਉੱਤੇ ਸੀ। ਤਾਂ ਚੱਲ ਠੀਕ ਆ ਹੈ ਨਾ, ਉਹਦੀ ਆਪਣੀ ਪਰਸਨਲ ਜੋ ਵੀ ਉਹਨੇ ਸੋਚਿਆ ਸੋਚਿਆ ਤਾਂ ਗਲਤ ਸੀ ਸੁਸਾਈਡ ਵਗੈਰਾ, ਜਿਹਦੇ ਕਰਕੇ ਉਹਨੂੰ ਅੱਗੇ ਪਤਾ ਨਹੀਂ ਕਿਹੜੀਆਂ ਪ੍ਰੋਬਲਮਾਂ ਦਾ ਮਤਲਬ ਮੁਕਾਬਲਾ ਕਰਨਾ ਪੈ ਰਿਹਾ, ਜਾਂ ਫਿਰ ਜਿਹੜੀ ਆ ਪ੍ਰੋਬਲਮ ਦਰਦ ਵਾਲੀ ਜਾਂ ਜੋ ਵੀ ਹੋਇਆ, ਸ਼ਾਇਦ ਕਿਸੇ ਨਾ ਕਿਸੇ ਉਸ ਦੇ ਰੀਜ਼ਨ ਕਰਕੇ ਹੀ ਹੋਇਆ ਹੋਵੇ।
ਪਰ ਗੱਲ ਇਹ ਆ ਕਿ ਹਾਂ, canada ਦੇ ਵਿੱਚ ਚਲੋ ਇਲਾਜ ਵੀ ਨਹੀਂ ਹੈਗਾ, ਜਾਂ ਫਿਰ ਕੋਈ ਦਰਦ ਹੁੰਦਾ ਘਰੇ ਮੋੜ ਦਿੰਦਾ, ਘਰੇ ਮੋੜ ਦਿੰਦੇ ਨੇ ਨਾ, ਪਰ ਉਹ ਨਾ ਬੁਖਾਰ ਦੀ ਕੋਈ ਦਵਾਈ, ਨਾ ਕੋਈ ਐਵੇਂ ਦਾ ਕੋਈ ਨਾਲ ਦੀ ਨਾਲ ਟੈਸਟ ਕਰਦੇ ਨੇ। ਅਤੇ ਚਲੋ ਠੀਕ ਆ, ਇਹ ਤਾਂ ਹੈਲਥ ਦਾ ਇਲਾਜ canada ਦੇ ਵਿੱਚ ਆਪਾਂ ਨੂੰ ਪਤਾ ਨਹੀਂ ਹੈਗਾ ਤਾਂ ਸਾਰੇ ਜਾਣਦੇ ਨੇ, ਪਰ ਸਭ ਤੋਂ ਵੱਡੀ ਗੱਲ ਜਿਹੜੀ ਅੰਡਰ ਐਸਟੀਮੇਟ ਕੀਤੀ ਜਾ ਰਹੀ ਆ ਉਹ ਹੈਗੀ ਮੈਂਟਲ ਹੈਲਥ। ਹੁਣ ਉਹ ਕੁੜੀ ਕਿੰਨੀ ਪ੍ਰੋਬਲਮ ਦੇ ਵਿੱਚ ਸੀ, ਆਪਾਂ ਨੂੰ ਨਹੀਂ ਪਤਾ ਕਿੰਨੀਆਂ ਧੀਆਂ ਭੈਣਾਂ canada ਦੇ ਵਿੱਚ ਜਾਂ ਫਿਰ ਕਿੰਨੀਆਂ ਕੁੜੀਆਂ ਜਿਹੜੇ ਹੈ ਨਾ ਮਾਂ ਬਾਪ ਥਾਪੀ ਦੇ ਕੇ ਭੇਜ ਦਿੰਦੇ ਨੇ ਕਿ ਹਾਂ ਮੇਰਾ ਪੁੱਤ ਨੇ ਬਾਰ੍ਹਵੀਂ ਕਰ ਲਈ, ਚਲੋ canada, ਉੱਥੇ ਜਾ ਕੇ ਤਾਂ ਕੁਛ ਨਾ ਕੁਛ ਕਰ ਹੀ ਲੈਣਾ, ਉੱਥੇ ਜਾ ਕੇ ਤਾਂ ਨਸ਼ੇੜੀ ਵੀ ਕੰਮ 'ਤੇ ਲੱਗ ਜਾਂਦੇ ਨੇ, ਉੱਥੇ ਜਾ ਕੇ ਤਾਂ ਕੋਈ ਜਿਹੜੇ ਬੰਦੇ ਨੇ ਇੱਥੇ ਡੱਕਾ ਨਹੀਂ ਤੋੜਿਆ ਹੁੰਦਾ, ਉੱਥੇ ਜਾ ਕੇ ਪਤਾ ਨਹੀਂ ਕੀ ਕੁਛ ਕਰ ਲੈਣਗੇ। ਇਹ ਸਾਰੀ ਉਹਨਾਂ ਮਾਂ ਬਾਪ ਦੀ ਗਲਤੀ ਆ। ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਹਾਂ ਇੱਕ ਅਠਾਰਾਂ ਉੱਨੀ ਸਾਲ ਦੀ ਕੁੜੀ ਜਿਹੜੀ ਬਾਰ੍ਹਵੀਂ ਤੋਂ ਪਹਿਲਾਂ ਸ਼ਾਇਦ ਇਕੱਲੀ ਘਰੋਂ ਕਿਤੇ ਬਾਹਰ ਨਹੀਂ ਗਈ, ਉਹ canada ਜਾ ਕੇ ਇਕੱਲੀ ਕਿਵੇਂ ਰਹਿ ਲੂਗੀ, ਕਿਵੇਂ ਪੈਸੇ ਕਮਾ ਕਮਾ ਕੇ ਵਾਪਸ ਭੇਜ ਦੂਗੀ, ਹੈ ਨਾ, ਕਿਵੇਂ ਆਪਦੇ ਵਿਆਹ ਵਾਸਤੇ ਪੱਚੀ ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਕਿਵੇਂ ਇਕੱਠਾ ਕਰ ਲੂਗੀ। ਅਤੇ ਉੱਪਰੋਂ ਉਹ ਮਿਹਣੇ ਜਿਹੜੇ ਘਰ ਦੇ ਦਿੰਦੇ ਰਹਿੰਦੇ ਨੇ ਨਾ ਕਿ ਹਾਂ ਕਿਸੇ ਨੇ ਤਾਂ ਕੋਠੀ ਪਾ ਲਈ, ਕਿਸੇ ਨੇ ਐਂ ਕਰ ਲਿਆ, ਕਿਸੇ ਦੀ ਕੁੜੀ ਨੇ ਐਂ ਕਰ ਲਿਆ, ਕਿਸੇ ਦੇ ਮੁੰਡੇ ਨੇ ਐਵੇਂ ਕਰ ਲਿਆ, ਅਤੇ ਉਹ ਇਹ ਹੋਰ ਸਟਰੈਸ ਵਧਾਉਂਦੀਆਂ ਨੇ। ਤਾਂ ਹੁਣ ਜਵਾਕ ਜਿਹੜੇ ਅਠਾਰਾਂ ਉੱਨੀ ਸਾਲ ਦੇ ਨੇ ਉਹਨਾਂ ਦੇ ਉੱਤੇ ਸਾਰੇ ਦਾ ਸਾਰਾ ਸਟਰੈਸ ਪਾਤਾ। ਜਿੰਨੀ ਮਾਂ ਬਾਪ ਨੇ ਹੈ ਨਾ ਪੂਰੀ ਜ਼ਿੰਦਗੀ 'ਚ ਕਮਾਈ ਕੀਤੀ ਆ, ਓਨੀ ਐਕਸਪੈਕਟ ਉਹਨਾਂ ਤੋਂ ਸਿਰਫ ਅਗਲੇ ਪੰਜ ਸਾਲਾਂ 'ਚ ਕਰ ਰਹੇ ਨੇ। ਕਿਉਂ? ਤੁਸੀਂ ਹਾਰ ਗਏ ਕਿ ਹਾਂ ਕੁੜੀ ਅਠਾਰਾਂ ਸਾਲ ਦੀ ਹੋਈ ਤਾਂ ਉਹਨੂੰ canada ਭੇਜ ਦਿਓ, ਆਪੇ ਕਰੂਗੀ ਜੋ ਕਰੂਗੀ, ਵਿਆਹ ਦਾ ਖਰਚਾ ਵੀ ਆਪੇ ਕੱਢੂਗੀ, ਹੈ ਨਾ। ਕੀ ਤੁਸੀਂ ਹਾਰ ਗਏ? ਤੁਹਾਡਾ ਹੀ ਇੱਕ ਇੱਕ ਚੁਆਇਸ ਸੀ ਨਾ ਕਿ ਹਾਂ ਇੱਕ ਬੱਚੇ ਨੂੰ ਜਨਮ ਦੇਣਾ, ਇੱਕ ਕੁੜੀ ਨੂੰ ਜਨਮ ਦੇਣਾ ਜਾਂ ਮੁੰਡੇ ਨੂੰ ਜਨਮ ਦੇਣਾ, ਤਾਂ ਤੁਸੀਂ ਪਹਿਲਾਂ ਹੀ ਹੱਥ ਬੰਨ੍ਹ ਕੇ ਉਦੋਂ ਖੜ੍ਹ ਜਾਂਦੇ ਹੋ। ਇਹ ਸਾਰੀ ਉਹਨਾਂ ਦੀ ਹੀ ਗਲਤੀ ਹੈ। ਇੱਕ ਹੁਣ ਬੱਚੇ ਨੂੰ ਥੋੜ੍ਹਾ ਨਾ ਕਹਿ ਲਾਂਗੇ ਕਿ ਹਾਂ ਕਿ ਹਾਂ ਤੂੰ ਸੁਸਾਈਡ ਕੀਤਾ, ਤੇਰੀ ਹੀ ਗਲਤੀ ਆ। ਛੋਟੇ ਬੱਚੇ ਨੂੰ ਕੀ ਪਤਾ, ਅਠਾਰਾਂ ਉੱਨੀ ਸਾਲ ਦੇ ਜਿਹੜੇ ਜਵਾਕ, ਚਲੋ ਮੁੰਡਿਆਂ ਦਾ ਆਪਾਂ ਥੋੜ੍ਹਾ ਡਿਫਰੈਂਟ ਸੋਚ ਲੈਣਾ। ਇੱਕ ਤਾਂ ਚਲੋ ਮੁੰਡੇ ਬਾਹਲੀ ਪਰਵਾਹ ਨਹੀਂ ਕਰਦੇ ਹੁੰਦੇ, ਟੈਨਸ਼ਨਾਂ ਤੋਂ ਥੋੜ੍ਹਾ ਜਿਹਾ ਚੱਲ ਲੈਂਦੇ ਨੇ, ਪਰ ਉਹ ਇੰਨਾ ਫੀਲ ਨਹੀਂ ਕਰਦੇ ਹੈਗੇ। ਪਰ ਜਿਹੜੇ ਕੁੜੀਆਂ ਮੋਸਟਲੀ ਪੰਜਾਬ ਦੇ ਵਿੱਚ ਅੱਜ ਦਾ ਕੱਲ੍ਹ ਮੈਨੂੰ ਪਤਾ ਨਹੀਂ ਕੀ ਚੱਲ ਰਿਹਾ, ਪਰ ਅੱਜ ਤੋਂ ਪੰਜ ਸਾਲ ਪਹਿਲਾਂ ਦੀ ਗੱਲ ਦੱਸਾਂ ਤਾਂ ਸ਼ਾਇਦ ਬਾਰ੍ਹਵੀਂ ਤੱਕ ਉਹ ਮਾਂ ਬਾਪ ਤੋਂ ਬਿਨਾਂ ਕਿਤੇ ਗਈਆਂ ਹੀ ਨਹੀਂ। ਸਕੂਲ ਦੇ ਵਿੱਚ ਵੀ ਜਾਂ ਵੈਨ ਜਾਂਦੀ ਸੀ ਜਾਂ ਘਰ ਦੇ ਛੱਡ ਕੇ ਆਉਂਦੇ ਸੀ। ਅਤੇ ਹਾਂ ਜੇ ਕਿਤੇ ਬਾਹਰ ਜਾਣਾ, ਕਿਤੇ ਘੁੰਮਣ ਜ ਘੁੰਮਣ ਜਾਣਾ ਤਾਂ ਉਹ ਮਾਂ ਬਾਪ ਨਾਲ ਵੱਧ ਤੋਂ ਵੱਧ ਮੈਂ ਕਹਿੰਦਾ ਵੀ ਰਿਲੀਜੀਅਸ ਪਲੇਸ 'ਤੇ ਹੀ ਘੁੰਮਣ ਜਾਣਗੇ ਨਾ, ਹੋਰ ਤਾਂ ਕਿਤੇ ਇੰਨਾ ਹੈਗਾ ਨਹੀਂ ਸੀ। ਅਤੇ ਉਹਨਾਂ ਨੂੰ ਅੱਜ canada ਦੇ ਵਿੱਚ ਭੇਜਿਆ ਜਾ ਰਿਹਾ ਬਿਨਾਂ ਕਿਸੇ ਹੈ ਨਾ ਆਪਾਂ ਕਹਿ ਸਕਦੇ ਹਾਂ ਸਹਾਰੇ ਤੋਂ।
ਤਾਂ ਉੱਥੇ ਜਾ ਕੇ ਕਹਿੰਦੇ ਹੋ ਕਿ ਹਾਂ ਸਾਡੀ ਧੀ ਐਂ ਕਰ ਲੂਗੀ, ਐਂ ਕਰ ਲੂਗੀ। ਤੁਸੀਂ ਹੀ ਉਹਨੂੰ ਕਮਜ਼ੋਰ ਬਣਾਇਆ ਹੋਇਆ ਉਦੋਂ ਪਹਿਲਾਂ, ਅਤੇ ਹੁਣ ਤੁਸੀਂ ਹੀ ਉਹਦੇ ਤੋਂ ਇੰਨੀਆਂ ਵੱਡੀਆਂ ਵੱਡੀਆਂ ਉਮੀਦਾਂ ਰੱਖ ਰਹੇ ਹੋ ਤਾਂ ਉਹ ਗਲਤ ਸਟੈਪ ਚੱਕੂਗੀ। ਇਹ ਸਿਰਫ ਇੱਕ ਕੁੜੀ ਦੀ ਸਟੋਰੀ ਨਹੀਂ ਹੈਗੀ, ਇਹ ਪਤਾ ਨਹੀਂ ਹੋਰ ਕਿੰਨੀਆਂ ਕੁੜੀਆਂ ਦੀ ਸਟੋਰੀ ਹੋਣੀ ਹੋਊਗੀ, ਇਹ ਹੋਰ ਪਤਾ ਨਹੀਂ ਕਿੰਨੀਆਂ ਕੁੜੀਆਂ ਦੀ ਸਟੋਰੀ ਹੋਊਗੀ, ਕਿੰਨੀਆਂ ਕੁੜੀਆਂ ਨੇ ਇਹ ਟਰਾਈ ਕੀਤਾ ਹੋਵੇ, ਕਿੰਨੀਆਂ ਕੁੜੀਆਂ ਨੇ ਇਹ ਸੋਚਿਆ ਹੋਵੇ। ਮੈਂ ਤਾਂ ਬਹੁਤ ਸਾਰੀਆਂ ਕੁੜੀਆਂ ਨੂੰ ਐਵੇਂ ਵੀ ਜਾਣਦਾ ਜਿਹੜੀਆਂ ਇੱਥੇ ਆ ਕੇ ਸ ਰਹਿ ਨਹੀਂ ਸਕ ਰਹੀਆਂ, ਇੱਥੇ ਆ ਕੇ ਉਹਨਾਂ ਤੋਂ ਰੋਟੀ ਬਣਾ ਕੇ ਖਾਧੀ ਵੀ ਨਹੀਂ ਜਾ ਰਹੀ ਹੈਗੀ। ਤਾਂ ਥੋੜ੍ਹਾ ਜਿਹਾ ਖਿਆਲ ਰੱਖਣਾ ਚਾਹੀਦਾ, ਚਾਹੇ ਤੁਸੀਂ canada ਹੁਣ ਭੇਜ ਰਹੇ ਹੋ, ਚਾਹੇ ਇਸ ਤੋਂ ਪਹਿਲਾਂ ਭੇਜਿਆ, ਜਾਂ ਜੇ ਤੁਹਾਨੂੰ ਲੱਗਦਾ ਕਿ ਹਾਂ ਤੁਹਾਡੇ ਬੱਚੇ ਆ ਪਿਛਲੇ ਦੋ ਤਿੰਨ ਸਾਲ ਦੇ ਵਿੱਚ, ਚਾਰ ਸਾਲ ਦੇ ਵਿੱਚ canada ਆਏ ਨੇ, ਤਾਂ ਘੱਟੋ ਘੱਟ ਤੁਸੀਂ ਉਹਨਾਂ ਦੀ ਸਪੋਰਟ ਬਣ ਕੇ ਰਹੋ। ਮੈਂ ਇੱਕ ਜਾਣ ਪਛਾਣ 'ਚ ਐਵੇਂ ਦੀ ਕੁੜੀ ਨੂੰ ਜਾਣਦਾ ਜਿਹੜੀ ਕਹਿੰਦੀ ਜਿਹੜੀ ਕਹਿੰਦੀ ਤਾਂ ਉਹਨੇ ਚੱਲ ਕੀ ਕਹਿਣਾ ਵਿਚਾਰੀ ਨੇ, ਮੈਨੂੰ ਮਤਲਬ ਜਿੰਨਾ ਕੁ ਪਤਾ ਲੱਗਿਆ ਕਿ ਹਾਂ ਉਹਦੇ ਘਰ ਦੇ ਉਹਨੂੰ ਫੋਰਸ ਕਰਨ ਵੀ ਛੇਤੀ ਛੇਤੀ ਪੈਸੇ ਭੇਜ ਦੇ ਜਿਹੜੇ ਤੈਨੂੰ ਲਾ ਕੇ ਭੇਜੇ ਨੇ, ਘਰ ਦੇ ਨੇ ਜਿਹੜੇ ਲੋਨ ਲੂਨ ਲਏ ਨੇ, ਹੈ ਨਾ। ਉਹ ਕੁੜੀ ਇੱਥੇ ਸਟਰੈਸ ਦੇ ਵਿੱਚ ਆ, ਚੰਗੀ ਭਲੀ ਆਈ ਸੀ, ਪਰ ਇਸ ਟਾਈਮ ਉਹਦੀ ਮੈਂਟਲ ਮੈਂ ਕਹਿ ਸਕਦਾ ਵੀ ਸਟੇਬਿਲਿਟੀ ਪਤਾ ਕਿਵੇਂ ਆ, ਉਹ ਕੁੜੀ ਨੂੰ ਸਮਝ ਨਹੀਂ ਆਉਂਦਾ ਕਿ ਉਹ ਬੋਲਦੀ ਕੀ ਆ, ਕਰਦੀ ਕੀ ਆ, ਸਟਰੈਸ ਦੇ ਵਿੱਚ। ਤਾਂ ਕਰਕੇ ਆ ਜੋ ਲਾਈਫ ਹੈਗੀ ਆ, ਜੇ ਤੁਹਾਨੂੰ ਲੱਗਦਾ ਕਿ ਹਾਂ ਸਾਡੇ ਬੱਚੇ ਹਜੇ ਇੰਨੇ ਕੈਪੇਬਲ ਨਹੀਂ ਹੋਏ ਹੈਗੇ, ਜਾਂ ਸਾਡੀ ਕੁੜੀ ਜਾਂ ਸਾਡਾ ਮੁੰਡਾ ਇੰਨਾ ਕੈਪੇਬਲ ਨਹੀਂ ਹੋਇਆ ਕਿ ਉਹ canada ਜਾ ਕੇ ਜਾਂ ਫਿਰ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਇਕੱਲਾ ਨਹੀਂ ਰਹਿ ਸਕਦਾ, ਤਾਂ ਤੁਸੀਂ ਨਾ ਭੇਜੋ, ਉਹਦੇ ਸਿਰ 'ਤੇ ਨਾ ਛੱਡੋ। ਜਿਹੜੇ ਬੱਚਿਆਂ ਦੀ ਗਰੂਮਿੰਗ ਹੁੰਦੀ ਹੈ ਨਾ, ਜਿਹੜੇ ਕਹਿੰਦੇ ਨੇ ਕਿ ਵਧੀਆ ਪਲੇਅਰ ਬਣਦੇ ਨੇ, ਵਧੀਆ ਸਾਇੰਟਿਸਟ ਬਣਦੇ ਨੇ ਜਾਂ ਫਿਰ ਵਧੀਆ ਡਾਕਟਰ ਬਣਦੇ ਨੇ, ਉਹਨਾਂ ਦੀ ਗਰੂਮਿੰਗ ਉਹ ਸੇਮ ਤਰੀਕੇ ਨਾਲ ਨਾ ਬਚਪਨ ਤੋਂ ਹੋਣੀ ਸ਼ੁਰੂ ਹੋ ਜਾਂਦੀ ਆ। ਕੁਛ ਹੁੰਦੇ ਨੇ ਕੁਛ ਹੁੰਦੇ ਨੇ ਜਿਹੜੇ ਬਾਅਦ ਦੇ ਵਿੱਚ ਪੜ੍ਹ ਕੇ ਮਿਹਨਤ ਕਰ ਕਰ ਲੈਂਦੇ ਨੇ, ਪਰ ਹਰ ਕੋਈ ਨਹੀਂ ਹੁੰਦਾ ਹੈਗਾ। ਉਹ ਬੱਚੇ ਜੇ ਨਹੀਂ ਕਰ ਸਕਦੇ, ਤੁਹਾਨੂੰ ਮਾਂ ਬਾਪ ਨੂੰ ਆਪਣੇ ਬੱਚਿਆਂ ਬਾਰੇ ਪਤਾ ਨਹੀਂ ਹੁੰਦਾ ਹੈਗਾ। ਇੱਕ ਤਾਂ ਪਹਿਲਾਂ ਇਹ ਨਾ ਸਾਰੇ ਸੋਚਿਆ ਕਰੋ ਕਿ ਸਾਡਾ ਬੱਚਾ ਦੁਨੀਆ ਦੇ ਸਾਰੇ ਬੱਚਿਆਂ ਤੋਂ ਇੰਟੈਲੀਜੈਂਟ ਆ ਜਾਂ ਫਿਰ ਹਿੰਮਤੀ ਆ। ਤੁਸੀਂ ਅਸਲ ਦੇ ਵਿੱਚ ਉਹਨਾਂ ਨੂੰ ਪਰਖੋ ਕਿ ਹਾਂ ਉਹ ਕਿੱਥੇ ਤੱਕ ਜਾ ਸਕਦੇ ਨੇ, ਕੀ ਕਰ ਸਕਦੇ ਨੇ, ਕੀ ਉਹਨਾਂ ਦੇ ਕੈਪੇਬਿਲਿਟੀਜ਼ ਨੇ, ਉਸ ਦੇ ਹਿਸਾਬ ਨਾਲ ਹੀ ਉਹਨਾਂ ਤੋਂ ਉਹ ਕੰਮ ਕਰਵਾਓ, ਉਹਨਾਂ ਨੂੰ ਉਸ ਫੀਲਡ ਦੇ ਵਿੱਚ ਭੇਜੋ। ਜਿਸ ਕੁੜੀ ਨੂੰ ਇਕੱਲੀ ਨੂੰ ਕਦੇ ਸ਼ਹਿਰ ਨਹੀਂ ਜਾਣ ਦਿੱਤਾ, ਉਹ ਕੁੜੀ ਨੂੰ ਇਕੱਲੀ ਨੂੰ ਤੁਸੀਂ brampton ਸ਼ਹਿਰ ਦੇ ਵਿੱਚ ਭੇਜਤਾ। ਇਹਦੇ ਵਿੱਚ ਕਿਹਦੀ ਗਲਤੀ ਆ? ਉਸ ਕੁੜੀ ਦੀ ਗਲਤੀ ਆ? ਚਲੋ ਮੈਂ ਤਾਂ ਬਸ ਇਹੀ ਗੱਲ ਕਰਨੀ ਸੀ ਹੈ ਨਾ ਕਿ ਹਾਂ ਮੈਂਟਲ ਹੈਲਥ ਦੇ ਵਿੱਚ, ਇਸ ਮੈਂਟਲ ਹੈਲਥ ਦੇ ਟੋਪਿਕ 'ਤੇ ਕੋਈ ਵੀ ਗੱਲ ਨਹੀਂ ਕਰਦਾ ਅੱਜ ਕੱਲ੍ਹ, ਨਾ ਤਾਂ ਕੋਈ ਗੱਲ ਕਰਦਾ, ਨਾ ਕੋਈ ਸੁਣਨਾ ਚਾਹੁੰਦਾ।
ਪਰ ਮੈਂ ਇਸ ਗੱਲ 'ਤੇ ਨਾ ਦੁਬਾਰਾ ਦੁਬਾਰਾ ਵੀਡੀਓ ਬਣਾਉਂਦਾ ਰਹੂੰਗਾ ਅਤੇ ਤੁਸੀਂ ਇਸ ਨੂੰ ਸਪੋਰਟ ਜ਼ਰੂਰ ਕਰਿਓ, ਹੈ ਨਾ, ਕਿਉਂਕਿ ਸਭ ਤੋਂ ਵੱਧ ਇਗਨੋਰ ਕੀਤਾ ਜਾ ਰਿਹਾ ਮੈਂਟਲ ਹੈਲਥ ਨੂੰ, ਆਪਣੇ ਬੱਚਿਆਂ ਦੀ ਮੈਂਟਲ ਹੈਲਥ ਨੂੰ। ਹਰੇਕ ਨੂੰ ਇਹ ਹੋ ਰਿਹਾ ਕਿ ਅਸੀਂ ਆਪਦੇ ਗੁਆਂਢੀਆਂ ਦੇ ਸਾਹਮਣੇ ਕਿਵੇਂ ਸੁਪੀਰੀਅਰ ਦਿਖਾਂਗੇ, ਆਪਣੇ ਰਿਸ਼ਤੇਦਾਰਾਂ ਦੇ ਸਾਹਮਣੇ ਕਿਵੇਂ ਸੁਪੀਰੀਅਰ ਦਿਖਾਂਗੇ। ਉਹਨਾਂ ਨੇ ਜੀਪ ਲੈ ਲਈ, ਅਸੀਂ ਥਾਰ ਲਵਾਂਗੇ, ਉਹਨਾਂ ਨੇ ਥਾਰ ਲੈ ਲਈ, ਅਸੀਂ ਇਸ ਤੋਂ ਬਾਅਦ ਰੇਂਜ ਲਵਾਂਗੇ, ਉਹਨਾਂ ਦੇ ਵਿਆਹ ਦੇ ਵਿੱਚ ਰੇਂਜ ਸੀ, ਅਸੀਂ ਜੀ ਵੈਗਨ 'ਤੇ ਜਾਵਾਂਗੇ। ਇਹ ਗੱਲਾਂ ਛੱਡ ਦਿਓ। ਤੁਸੀਂ ਆਪਣੇ ਜਵਾਕਾਂ ਨੂੰ ਸਮਝਾ ਲਓ ਕਿ ਹਾਂ, ਕਿਸੇ ਦੇ ਕਰਕੇ ਆਪਣਾ ਘਰ ਨਾ ਪੱਟੋ। ਪੈਸਾ ਪੈਸਾ ਤਾਂ ਚੱਲ ਠੀਕ ਆ, ਜੀ ਵੈਗਨ 'ਤੇ ਜਿਹੜਾ ਪੈਸਾ ਲੱਗ ਜੂਗਾ ਲੱਗ ਜੂਗਾ, ਪਰ ਮੈਂਟਲ ਸਟੇਬਿਲਿਟੀ ਜੇ ਇੱਕ ਵਾਰ ਖਰਾਬ ਹੋ ਗਈ ਤਾਂ ਉਹ ਦੁਬਾਰਾ ਸਹੀ ਨਹੀਂ ਹੁੰਦੀ। ਕਿਸੇ ਬੰਦੇ ਨੂੰ ਕੋਈ ਦਿਮਾਗੀ ਟੈਨਸ਼ਨ ਹੋਵੇ ਨਾ, ਤਾਂ ਉਹ ਸਿਰਫ ਦਿਮਾਗ ਤੋਂ ਕਮਜ਼ੋਰ ਨਹੀਂ ਹੁੰਦਾ, ਉਹਦੀ ਬਾਡੀ ਤੋਂ ਵੀ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ। ਉਹ ਰਿਸ਼ਤਿਆਂ ਦੇ ਵਿੱਚ ਵੀਕ ਹੋਣਾ ਸ਼ੁਰੂ ਹੋ ਜਾਂਦਾ। ਜੇ ਕੋਈ ਵਿਆਹੇ ਹੋਏ ਨੇ ਨਾ ਬੱਚੇ, ਤਾਂ ਉਹਨਾਂ ਦੇ ਵਿੱਚ ਆਪਸ ਦੇ ਵਿੱਚ ਲੜਾਈਆਂ ਸ਼ੁਰੂ ਹੋ ਜਾਂਦੀਆਂ ਨੇ, ਕਿਉਂਕਿ ਜਿੱਥੇ ਖੁਸ਼ੀ ਹੁੰਦੀ ਆ ਨਾ, ਜਿੱਥੇ ਹਾਸੀ ਹੁੰਦੀ ਆ, ਉੱਥੇ ਹੀ ਰਿਸ਼ਤੇ ਨਿਭ ਸਕਦੇ ਨੇ। ਮਾਂ ਬਾਪ ਦਾ, ਭੈਣ ਭਾਈ ਦਾ ਰਿਸ਼ਤਾ ਹੋਰ ਹੁੰਦਾ, ਆਪਸ ਵਿੱਚ ਲੜ ਲੁੜ ਕੇ ਵੀ ਸਰ ਜਾਂਦਾ। ਪਰ ਜਿਹੜੇ ਆ ਨਵੇਂ ਵਿਆਹਾਂ ਵਾਲੇ ਰਿਸ਼ਤੇਦਾਰ ਨਾ ਜਿਹੜੇ ਰਿਸ਼ਤੇ ਨੇ, ਜਾਂ ਫਿਰ ਜਿਹੜੇ ਆਪਾਂ ਕਹਿੰਦੇ ਹਾਂ ਵੀ ਅਠਾਰਾਂ ਉੱਨੀ ਸਾਲ ਦੇ ਜਵਾਕਾਂ ਨੂੰ ਵਿਆਹ ਵਿਆਹ ਕੇ ਤੁਸੀਂ canada ਭੇਜੀ ਜਾ ਰਹੇ ਹੋ ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਭੇਜੀ ਜਾ ਰਹੇ ਹੋ, ਜੇ ਉਹ ਮੈਂਟਲੀ ਅਪਸੈਟ ਨੇ, ਖੁਸ਼ ਨਹੀਂ ਹੈਗੇ, ਤਾਂ ਉਹਨਾਂ ਦਾ ਰਿਸ਼ਤਾ ਤੁਸੀਂ ਤੋੜ ਰਹੇ ਹੋ ਸਭ ਤੋਂ ਪਹਿਲਾਂ, ਉਹ ਆਪ ਨਹੀਂ ਤੋੜ ਰਹੇ ਹੈਗੇ। ਆਪਾਂ ਕਹਿ ਦਿੰਦੇ ਕਿ ਅੱਜ ਕੱਲ੍ਹ ਦੇ ਜਵਾਕ ਇੱਕ ਦੂਜੇ ਨਾਲ ਰਹਿਣਾ ਨਹੀਂ ਚਾਹੁੰਦੇ ਹੈਗੇ, ਰਹਿਣਗੇ ਕਿਵੇਂ? ਤੁਸੀਂ ਖੁਦ ਬੰਨੇ ਨੇ ਆਪਦੇ ਲਾਲਚਾਂ ਕਰਕੇ। ਚਲੋ ਬਹੁਤ ਹੋ ਗਿਆ, ਇਸ ਤੋਂ ਬਾਅਦ ਮੈਂ ਹੋਰ ਵੀਡੀਓ 'ਚ ਵੀ ਜ਼ਰੂਰ ਗੱਲ ਕਰੂੰਗਾ ਮੈਂਟਲ ਹੈਲਥ ਬਾਰੇ, ਹੈ ਨਾ। ਜੇ ਕਿਸੇ ਨੇ ਸਪੋਰਟ ਕਰਨੀ ਆ ਤਾਂ ਕਰੋ, ਜੇ ਨਹੀਂ ਕਰਨੀ ਤਾਂ ਨਾ ਕਰੋ, ਤੁਹਾਡੀ ਇੱਛਾ। ਅਤੇ ਜਿਹੜੇ ਕਰਨ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਨਾ, ਕਿ ਤੁਸੀਂ ਸੱਚੀ ਦੇ ਵਿੱਚ ਇੱਕ ਬਹੁਤ ਵਧੀਆ ਕੰਮ ਕਰ ਰਹੇ ਹੋ। ਮੈਂਟਲ ਹੈਲਥ ਨੂੰ ਬਹੁਤ ਜ਼ਿਆਦਾ ਇਗਨੋਰ ਕੀਤਾ ਜਾ ਰਿਹਾ, ਸਪੋਰਟ ਕਰੋ। ਜੇ ਤੁਸੀਂ ਇੱਕ comment ਵੀ ਕਰ ਦੋਗੇ ਨਾ, ਤੁਹਾਡਾ ਯੋਗਦਾਨ ਉਨਾ ਹੋ ਜਾਊਗਾ ਜਿੰਨਾ ਮੈਂ ਇਸ ਵੀਡੀਓ ਬਣਾ ਕੇ ਕੀਤਾ। ਚਲੋ ਦੇਖਦੇ ਹਾਂ, ਹੈ ਨਾ, ਵੀ ਕਿੰਨੇ ਕੁ ਪੰਜਾਬੀਆਂ ਦੇ ਵਿੱਚ ਇੱਕ ਇਹ ਇੱਛਾ ਹੈਗੀ ਆ ਨਾ ਕਿ ਹਾਂ ਆਪਾਂ ਇੱਕ ਖੁਸ਼ਹਾਲ ਪੰਜਾਬ ਬਣਾਉਣ ਦੀ ਕੋਸ਼ਿਸ਼ ਕਰਨੀ ਆ, ਜਾਂ ਫਿਰ ਆਪਣੇ ਜਿਹੜੇ ਬੱਚਿਆਂ ਨੂੰ ਇਹਨਾਂ ਨੂੰ ਪ੍ਰੋਬਲਮਾਂ ਤੋਂ ਕਿਵੇਂ ਕੱਢਿਆ ਜਾ ਸਕਦਾ, ਜਾਂ ਫਿਰ ਅੱਜ ਕੱਲ੍ਹ ਦੇ ਜਵਾਕ ਜਾਂ ਫਿਰ ਜਿਹੜੇ ਅੱਗੇ ਸੋਚ ਰਹੇ ਨੇ ਕਿ ਹਾਂ ਆਪਦੇ ਬੱਚਿਆਂ 'ਤੇ ਕਿਵੇਂ ਜ਼ਿੰਮੇਵਾਰੀਆਂ ਪਾਈਆਂ ਜਾ ਰਹੀਆਂ ਨੇ, ਜਾਂ ਫਿਰ ਜ਼ਰੂਰੀ ਨਹੀਂ ਹੈਗਾ ਹਰੇਕ ਦੇ ਬੱਚੇ ਕਰ ਸਕਦੇ ਨੇ, ਸਾਰੇ ਕਰ ਸਕਦੇ। ਮੈਂ ਨਹੀਂ ਕਹਿੰਦਾ ਕਿ ਬੱਚੇ ਨਹੀਂ ਕਰ ਸਕਦੇ ਹੈਗੇ, ਪਰ ਉਹਨਾਂ ਨੂੰ ਸ਼ੁਰੂ ਤੋਂ ਹੀ ਉਹਨਾਂ ਦੀ ਗਰੂਮਿੰਗ ਉਸ ਤਰੀਕੇ ਨਾਲ ਹੋਣੀ ਚਾਹੀਦੀ ਆ। ਬਾਰ੍ਹਵੀਂ ਤੱਕ ਤਾਂ ਤੁਸੀਂ ਉਹ ਬਿਲਕੁਲ ਬੰਦ ਨੇ, ਉਸ ਤੋਂ ਬਾਅਦ ਤੁਸੀਂ ਉਹਨਾਂ ਦੇ ਫਰ ਖੋਲ੍ਹ ਦਿਓ ਤਾਂ ਉਹ ਫਰ ਟੁੱਟ ਜਾਂਦੇ ਨੇ, ਕੱਟੇ ਜਾਂਦੇ ਨੇ।
ਸ਼ੁਰੂ ਤੋਂ ਹੀ ਬੱਚਿਆਂ ਨੂੰ ਉਸ ਤਰੀਕੇ ਨਾਲ ਉਹਨਾਂ ਨੂੰ ਪਾਲਣਾ ਚਾਹੀਦਾ, ਉਹਨਾਂ ਦਾ ਧਿਆਨ ਰੱਖਣਾ ਚਾਹੀਦਾ ਜਿਸ ਨਾਲ ਉਹ ਕੰਟਰੋਲ 'ਚ ਵੀ ਰਹਿਣ ਅਤੇ ਉਹਨਾਂ ਦੇ ਵਿੱਚ ਕੋਨਫੀਡੈਂਸ ਵੀ ਵਧੀਆ ਰਹੇ। ਠੀਕ ਹੈ, ਅਤੇ ਚਲੋ ਠੀਕ ਹੈ ਜੀ, ਬਸ ਇੰਨੀ ਕੁ ਹੀ ਗੱਲ ਕਰਨੀ ਇਸ ਵੀਡੀਓ ਦੇ ਵਿੱਚ। ਜੇ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ, ਚੰਗੀ ਲੱਗੀ, ਤਾਂ ਤੁਸੀਂ ਲਾਈਕ ਜ਼ਰੂਰ ਕਰਿਓ, comment ਜ਼ਰੂਰ ਕਰਿਓ ਨਾ ਤੁਹਾਨੂੰ ਵੀਡੀਓ ਵਧੀਆ ਲੱਗੀ। ਕੋਈ ਨਾ ਕੋਈ ਜੇ ਪੁਆਇੰਟ ਆਫ View ਨਹੀਂ ਹੈਗਾ ਨਾ, ਪੁਆਇੰਟ ਆਫ View ਜ਼ਰੂਰ ਦੱਸੋ। ਜੇ ਨਹੀਂ ਹੈਗਾ ਤਾਂ ਤੁਸੀਂ ਕੋਈ ਨਾ ਕੋਈ ਇਮੋਜੀ ਜ਼ਰੂਰ ਪੇਸਟ ਕਰ ਦਿਓ comment ਦੇ ਵਿੱਚ, ਜਾਂ ਫਿਰ ਕੋਈ ਦਿਲ ਹੀ ਪੋਸਟ ਕਰ ਦਿਓ ਤੁਸੀਂ comment ਦੇ ਵਿੱਚ, ਤਾਂ ਮੈਨੂੰ ਵੀ ਹੌਸਲਾ ਮਿਲੂਗਾ ਕਿ ਹਾਂ ਕਿ ਬਹੁਤ ਸਾਰੇ ਪੰਜਾਬੀ ਹੈਗੇ ਨੇ ਜਿਹੜੇ ਸਪੋਰਟ ਕਰ ਰਹੇ ਨੇ। ਅਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀਡੀਓ ਨੂੰ ਇੱਥੇ ਤੱਕ ਦੇਖਿਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।